ਭਗਵੰਤ ਮਾਨਾ, ਸਮਾਂ ਆਉਣ ਦੇ, ਤੇਰੀਆਂ ਚੀਕਾਂ ਕਢਵਾ ਦਿਆਂਗਾ। ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ, ਮੁੱਛਾਂ ਨੂੰ ਤਾਅ ਦਿੱਤੇ ਗਏ ਤੇ ਕਿਹਾ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ। ਸਮਾਂ ਆਉਣ ਦਿਓ, ਸਮੇਂ ਤੇ ਤੁਹਾਨੂੰ ਨਜਿੱਠਿਆ ਜਾਵੇਗਾ। ਲੇਕਿਨ ਇੱਧਰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮਾਲ ਮੰਤਰੀ ਅਤੇ ਸੀਨੀਅਰ ਆਗੂ Bikram Majithia ਦੀਆਂ ਖੁਦ ਦੀਆਂ ਚੀਕਾਂ ਨਿਕਲ ਗਈਆਂ ਨੇ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਚਰਨ ਭੁੰਡੀਆਂ ਉੱਡ ਗਈਆਂ ਨੇ, ਚੀਕਾਂ ਮਾਰੀਆਂ ਜਾ ਰਹੀਆਂ ਨੇ Bikram Majithia ਵੱਲੋਂ। Bikram Majithia ਨੇ ਮੋਹਾਲੀ ਦੀ ਅਦਾਲਤ ਵਿੱਚ ਗੁਹਾਰ ਲਗਾਈ ਹੈ। ਇੱਕ ਪਾਸੇ ਆਪਣੀ ਗ੍ਰਿਫਤਾਰੀ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਦਾਅਵੇਦਾਰੀ ਠੋਕੀ ਹੋਈ ਹੈ Bikram Majithia ਨੇ ਕਿ ਮੈਂ ਨਿਰਦੋਸ਼ ਹਾਂ, ਮੇਰੇ ਤੇ ਕੋਈ ਦੋਸ਼ ਨਹੀਂ, ਮੈਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ। ਲੇਕਿਨ ਦੂਸਰੇ ਪਾਸੇ Bikram Majithia ਦੀਆਂ ਖੁਦ ਚੀਕਾਂ ਨਿਕਲ ਗਈਆਂ ਨੇ, ਚਰੜ ਭੁੰਡੀਆਂ ਉੱਡ ਗਈਆਂ ਨੇ, ਕਿਉਂਕਿ Bikram Majithia ਵੱਲੋਂ ਔਰੰਜ ਸਿਕਿਉਰਿਟੀ ਦੀ ਮੰਗ ਕੀਤੀ ਗਈ ਹੈ। ਕਹਿੰਦਾ ਭਾਈ ਮੈਂ ਵਿਧਾਇਕ ਰਿਹਾ ਹਾਂ, ਮੈਂ ਐਮਐਲਏ ਦੇ ਨਾਲ ਨਾਲ ਦੋ ਵਾਰ ਮੰਤਰੀ ਵੀ ਬਣਿਆ ਹਾਂ, ਇਸ ਕਰਕੇ ਮੈਨੂੰ ਔਰੰਜ ਸਿਕਿਉਰਿਟੀ ਦਿੱਤੀ ਜਾਵੇ। It means orange security ਉਹ ਹੁੰਦੀ ਹੈ ਕਿ ਅਲੱਗ ਰੱਖਿਆ ਜਾਵੇ, ਮੈਨੂੰ ਵੱਖਰੀ ਬੈਰਕ ਦਿੱਤੀ ਜਾਵੇ, ਕਿਉਂਕਿ ਜਿਹੜੀ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ, ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ Bikram Majithia ਨੂੰ ਉੱਥੇ ਕੈਮਰੇ ਵੀ ਲੱਗੇ ਹੋਏ ਨੇ, ਉੱਥੇ ਪੁੱਛ ਪੜਤਾਲ ਵੀ ਹੋ ਜਾ ਰਹੀ ਹੈ। ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਕਰ ਦਿੱਤਾ ਹੈ, ਨਾ ਬੈੱਡ, ਨਾ ਏਸੀ, ਨਾ ਵੀਆਈਪੀ ਖਾਣਾ। ਜੋ ਖਾਣਾ ਸਰਕਾਰ ਵੱਲੋਂ, ਜੇਲ੍ਹ ਅਧਿਕਾਰੀਆਂ ਵੱਲੋਂ ਕੈਦੀਆਂ ਨੂੰ ਮੁਹੱਈਆ ਕਰਵਾਇਆ ਜਾਂਦਾ ਹੈ, ਉਹੀ ਖਾਣਾ, ਉਸ ਤਰ੍ਹਾਂ ਦਾ ਰਹਿਣਾ ਸਹਿਣਾ ਜਿਹੜਾ ਹੈ ਦਿੱਤਾ ਜਾਵੇਗਾ Bikram Majithia ਨੂੰ। ਲੇਕਿਨ Bikram Majithia ਕਹਿੰਦੇ ਨੇ ਕਿ ਮੇਰੀ ਬੈਰਕ ਦੇ ਵਿੱਚ ਨੌ ਵਿਅਕਤੀਆਂ ਨੂੰ ਹੋਰ ਵਾੜ ਦਿੱਤਾ ਗਿਆ ਹੈ, ਮੈਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦਾ, ਮੈਨੂੰ ਖਤਰਾ ਹੈ। ਕਿਉਂਕਿ ਅਰਸ਼ਦੀਪ ਸਿੰਘ ਕਲੇਰ ਨੇ ਵੀ ਰੌਲਾ ਪਾਇਆ ਕੱਲ੍ਹ, ਪੱਤਰਕਾਰ ਦੇ ਨਾਲ ਗੱਲਬਾਤ ਕੀਤੀ ਵੀ ਔਰੰਜ ਸਿਕਿਉਰਿਟੀ ਦਾ ਹੱਕਦਾਰ ਹੈ Bikram Majithia, ਤੇ ਦੂਸਰੇ ਪਾਸੇ ਨੌ ਨੌ ਵਿਅਕਤੀ ਹੋਰ ਜਿਹੜੇ ਨੇ ਉਹਦੇ ਬੈਰਕ ਦੇ ਵਿੱਚ ਧੱਕ ਦਿੱਤੇ ਗਏ ਨੇ, ਜਿਨ੍ਹਾਂ ਦੀ ਸਕਰੀਨਿੰਗ ਨਹੀਂ ਹੋਈ, ਵੀ ਕਿਸੇ ਵੀ ਸਮੇਂ ਮੇਰੇ ਉੱਤੇ ਹਮਲਾ ਕੀਤਾ ਜਾ ਸਕਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਜਿਹੜੀਆਂ ਮੇਰੀਆਂ ਚੀਕਾਂ ਪਵਾਉਂਦੇ ਨੇ, ਉਹਨਾਂ ਦੀਆਂ ਚੀਕਾਂ ਆਪਦੀਆਂ ਨਿਕਲੀਆਂ ਪਈਆਂ ਨੇ। ਸੱਚਮੁੱਚ Bikram Majithia ਦੀਆਂ ਜਿਹੜੀਆਂ ਚੀਕਾਂ ਨੇ ਹੁਣ ਸਾਰੇ ਪੰਜਾਬ ਦੇ ਲੋਕਾਂ ਨੂੰ ਸੁਣਾਈ ਦੇ ਰਹੀਆਂ ਨੇ। ਇਸ ਦਾ ਖੁਦ ਖੁਲਾਸਾ ਕੀਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਉਹਨੇ ਕਿਹਾ ਚੀਕਾਂ ਵੀ ਪੈਣਗੀਆਂ, ਚਰੜ ਭੁੰਡੀਆਂ ਵੀ ਉੱਡਣਗੀਆਂ। ਉਹ ਕਹਿੰਦਾ ਜੇ ਚਰੜ ਭੁੰਡੀਆਂ ਕਿਸੇ ਨੇ ਕਿਸੇ ਨੂੰ ਨਾ ਪਤਾ ਹੋਵੇ ਤੇ ਜੇਲ੍ਹ ਵਿੱਚ ਜਾ ਕੇ Bikram Majithia ਨੂੰ ਮਿਲਿਆ ਜਾਵੇ। ਔਰੰਜ ਸਿਕਿਉਰਿਟੀ ਹੁਣ ਮੋਹਾਲੀ ਦੀ ਅਦਾਲਤ Bikram Majithia ਨੂੰ ਦਿੰਦੀ ਹੈ ਜਾਂ ਨਹੀਂ ਦਿੰਦੀ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ Bikram Majithia ਵੱਲੋਂ ਹੁਣ ਔਰੰਜ ਸਿਕਿਉਰਿਟੀ ਦੀ, ਯਾਨੀ ਕਿ ਮੈਨੂੰ ਕੈਦੀਆਂ ਤੋਂ ਅਲੱਗ ਰੱਖਿਆ ਜਾਵੇ, ਮੈਨੂੰ ਬੈਰਕ ਅਲੱਗ ਦਿੱਤੀ ਜਾਵੇ, ਯਾਨੀ ਕਿ ਜਿਹੜੀ ਉਹ ਸੁੱਖ ਸੁਵਿਧਾ ਭਾਲ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਤੋਂ ਕੋਰੀ ਨਾਂਹ ਆਲਰੇਡੀ ਕਰ ਦਿੱਤੀ ਸੀ, ਕਿਉਂਕਿ ਖਾਣਾ ਵੀ ਉਹੀ ਮਿਲਿਆ ਜਿਹੜਾ ਕੈਦੀਆਂ ਨੂੰ ਮਿਲਦਾ ਹੈ। ਭੁੰਜੇ ਸੌਣ ਨੂੰ ਕੋਈ ਏਸੀ ਨਹੀਂ, ਜਿਸ ਤਰ੍ਹਾਂ ਦੇ ਪੱਖੇ ਕੈਦੀਆਂ ਵਾਸਤੇ ਨੇ ਉਹੀ ਪੱਖਾ ਜਿਹੜਾ ਹੈ ਬਿਕਰਮਜੀਤ ਸਿੰਘ ਮਜੀਠੀਆ ਦੀ ਬੈਰਕ ਵਿੱਚ ਲੱਗਿਆ ਹੋਇਆ ਹੈ। ਲੇਕਿਨ ਹੁਣ ਅਰਸ਼ਦੀਪ ਸਿੰਘ ਕਲੇਰ ਨੇ ਸੁਨੇਹਾ ਦਿੱਤਾ, ਅਰਸ਼ਦੀਪ ਸਿੰਘ ਕਲੇਰ ਨੂੰ ਸੁਨੇਹਾ ਦਿੱਤਾ ਗਿਆ ਹੈ, ਮਿਲ ਕੇ ਵੀ ਆਏ ਨੇ Bikram Majithia ਨੂੰ। ਉਹਨਾਂ ਨੇ ਕਿਹਾ ਕਿ ਇਹਨਾਂ ਦੀ ਜਾਨ ਨੂੰ ਖਤਰਾ ਹੈ, ਕਿਉਂਕਿ ਨਾਭਾ ਦੀ ਜੇਲ੍ਹ ਜਿਹੜੀ ਨਵੀਂ ਹੈ ਉਹ ਗੈਂਗਸਟਰਾਂ ਦੇ ਨਾਲ ਭਰੀ ਹੋਈ ਹੈ, ਖਤਰਾ ਹੋ ਸਕਦਾ ਹੈ, ਕਿਸੇ ਦਾ ਕੀ ਪਤਾ ਲੱਗਦਾ ਹੈ। ਇਸ ਕਰਕੇ ਔਰੰਜ ਸਿਕਿਉਰਿਟੀ ਦਿੱਤੀ ਜਾਵੇ Bikram Majithia ਨੂੰ। ਯਾਨੀ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਜਿਹੜੀਆਂ ਚੀਕਾਂ ਮੇਰੀਆਂ ਕਢਾਉਂਦੇ ਸੀ ਉਹਨਾਂ ਦੀਆਂ ਆਪ ਦੀਆਂ ਚੀਕਾਂ ਪੈ ਰਹੀਆਂ ਨੇ। ਇਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਪਲਟਵਾਰ ਕਰ ਦਿੱਤਾ ਹੈ ਕਿ ਜੇਕਰ ਚੀਕਾਂ ਸੁਣਨੀਆਂ ਨੇ ਤਾਂ ਫਿਰ ਉਹਨਾਂ ਨੂੰ ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ ਹੈ, ਪਤਾ ਲੱਗੇਗਾ ਕਿ ਕਿਵੇਂ ਚੜ੍ਹ ਭੁੰਡੀਆਂ ਉੱਡਦੀਆਂ ਨੇ ਤੇ ਕਿਵੇਂ ਚੀਕਾਂ ਪੈਂਦੀਆਂ ਨੇ।